ਜਿਨ੍ਹਾਂ ਹਾਲਾਤਾਂ ਨੂੰ ਬਦਲਣ ਵਾਸਤੇ ਤੁਸੀਂ ਕੋਸ਼ਿਸ਼ ਕੀਤੀ, ਉਹ ਜਜ਼ਬਾ ਮਨ ਦੇ ਅੰਦਰ ਲਿਆਂਦਾ, ਕਿਵੇਂ ਸਭ ਕੁਝ ਮਤਲਬ ਕਿ ਸੈੱਟ ਕੀਤਾ? ਪਹਿਲਾਂ ਕੀ ਹਾਲਾਤ ਸੀ ਸਰ?
ਕਈ ਵਾਰੀ ਪੈਰਾਂ 'ਚ ਜੁੱਤੀ ਵੀ ਨਹੀਂ ਹੁੰਦੀ ਸੀਗੀ, ਨੰਗੇ ਪੈਰ ਵੀ ਜਾਣਾ ਪੈਂਦਾ ਸੀ, ਸਰਦੀਆਂ 'ਚ ਵੀ, ਗਰਮੀਆਂ 'ਚ ਵੀ, ਕਿਉਂਕਿ ਘਰ ਦੇ ਵਿੱਚ ਗਰੀਬੀ ਇੰਨੀ ਸੀਗੀ। ਜਿਹੜੇ ਮੇਰੇ ਫਾਦਰ ਸੀ, ਬੜੀ ਮਿਹਨਤ ਕਰਦੇ ਸੀ, ਬਹੁਤ ਮਿਹਨਤ ਕਰਦੇ ਸੀ। ਮਦਰ ਕੱਪੜੇ ਸੀਂਦੀ ਸੀਗੀ। ਕਹਿੰਦੇ, ਕਾਕਾ ਦੇਖ, ਤੈਨੂੰ ਅਸੀਂ 10ਵੀਂ ਕਰਾ ਦਿੱਤੀ, ਬਈ ਮੇਰੇ ਕੋਲ ਹੋਰ ਪੈਸਾ ਨਹੀਂ ਹੈ, ਤੇਰੇ ਛੋਟੇ ਦੋ ਬ੍ਰਦਰ ਹੈ, ਉਹਨਾਂ ਵੱਲ ਵੀ ਦੇਖਣਾ, ਤੇਰੀ ਛੋਟੀ ਇੱਕ ਭੈਣ ਹੈ, ਮੈਂ ਉਹਨਾਂ ਵੱਲ ਵੀ ਦੇਖਣਾ। ਜੇ ਤਾਂ ਤੁਸੀਂ ਕਰ ਸਕਦੇ ਹੋ ਤਾਂ ਦੇਖੋ, ਨਹੀਂ ਤਾਂ ਤੁਸੀਂ ਮੇਰੇ ਨਾਲ ਆ ਜਾਓ, ਲੇਬਰ ਦਾ ਕੰਮ ਕਰੋ। ਮੈਨੂੰ ਮੈਚੁਰ ਹੋਣਾ ਪਿਆ, ਕਿਉਂਕਿ ਪਰਿਵਾਰ ਜਿਹੜਾ ਸੀਗਾ ਉਹ ਬਹੁਤ ਗਰੀਬ ਸੀਗਾ। ਮੈਂ ਇੱਕ ਸਭ ਤੋਂ ਬੜਾ ਉਹਨਾਂ ਲਈ ਸਹਾਰਾ ਬਣਿਆ। ਜਿੰਨੀ ਤਨਖਾਹ ਮਿਲਦੀ ਸੀ, ਸਾਰੀ ਦੀ ਸਾਰੀ ਪੇਰੈਂਟਸ ਨੂੰ ਜਾ ਕੇ ਦੇਣੀ, ਪੇਰੈਂਟਸ ਦੀ ਸੇਵਾ ਕਰਨੀ। ਸਾਰਾ ਪਰਿਵਾਰ ਇਹ ਚਾਹੁੰਦਾ ਸੀ ਵੀ ਲੜਕਾ ਹੋਣਾ ਜ਼ਰੂਰੀ ਹੈ, ਕਿਉਂਕਿ ਉਸ ਵਕਤ ਇਹ ਚੀਜ਼ ਬਹੁਤ ਹੀ ਇੱਕ ਡੈਮੇਜਿੰਗ ਗਿਣੀ ਜਾਂਦੀ ਸੀ ਵੀ ਲੜਕੀਆਂ ਤਾਂ ਲਾਇਬਿਲਟੀ। ਮੈਂ ਕਿਹਾ ਵੀ ਨਹੀਂ, ਮੈਂ ਦੋ ਲੜਕੀਆਂ, ਤੀਜਾ ਬੱਚਾ ਨਹੀਂ ਕਰਨਾ, ਕਿਉਂਕਿ ਦੋਨਾਂ ਲੜਕੀਆਂ ਨੂੰ ਮੈਂ ਪਾਲਣਾ, ਦੋਨਾਂ ਨੂੰ ਪੜ੍ਹਾਉਣਾ। ਸ਼ੁਰੂ ਤੋਂ ਹੀ। ਸਿਰਫ ਸਾਨੂੰ 2 ਮਹੀਨੇ ਮਿਲੇ ਰੱਬ ਨੇ ਦਿੱਤੇ ਮਿਹਨਤ ਕਰਨ ਦੇ। ਜਦੋਂ ਪੋਸਟਾਂ ਨਿਕਲੀਆਂ ਆਈਆਂ, ਹਾਲੇ ਲਾਅ ਕਰ ਹੀ ਰਹੀਆਂ ਸੀਗੀਆਂ, ਮੈਂ 2 ਮਹੀਨੇ 'ਚ ਉਹਨਾਂ ਨੂੰ ਤਿਆਰ ਕਰਤਾ। ਤੋ 2 ਮਹੀਨੇ 'ਚ ਬੱਚੀ ਸਾਡੀ, ਮੇਰੀ ਛੋਟੀ ਬੇਟੀ ਆ, ਉਹ ਅਜੇ 22 ਕ੍ਰਾਸ ਕੀਤੀ ਸੀ ਉਹਨੇ, 22 ਸਾਲ ਦੀ ਸੀ, ਉਹ ਜੱਜ ਬਣ ਗਈ। ਅੱਜ ਮੇਰੇ ਕੋਲ 54 ਬੱਚੇ ਨੇ, ਜਿਨ੍ਹਾਂ ਨੂੰ ਮੈਂ ਖੁਦ ਆਪ ਮਿਹਨਤ ਕਰਾਈ, ਖੁਦ ਉਹਨਾਂ ਨੂੰ ਬੱਚੇ ਸਮਝ ਕੇ ਉਹਨਾਂ ਦਾ ਸਟੈਂਡਰਡ ਰੇਜ਼ ਕੀਤਾ। ਇੱਕ ਗਰੀਬੀ ਕਿਸੇ ਦੇ ਰਸਤੇ 'ਚ ਕਦੇ ਰੁਕਾਵਟ ਨਹੀਂ ਬਣ ਸਕਦੀ। ਇੱਕ ਗਰੀਬੀ ਤੁਹਾਡੀ ਸਕਸੈਸ ਦੇ ਰਸਤੇ 'ਚ ਰੁਕਾਵਟ ਬਿਲਕੁਲ ਨਹੀਂ ਬਣ ਸਕਦੀ। ਕਾਮਯਾਬੀ ਤੁਹਾਨੂੰ ਮਿਲਣੀ ਹੀ ਮਿਲਣੀ ਹੈ। ਜਿੱਦਾਂ ਤੁਸੀਂ ਬੋਲ ਰਹੇ ਸੀ, ਕੋਈ ਅੱਜ ਮਿਲ ਜਾਏਗੀ, ਕਿਸੇ ਨੂੰ ਕੱਲ੍ਹ ਮਿਲ ਜਾਏਗੀ, ਕਿਸੇ ਨੂੰ 2 ਦਿਨ ਬਾਅਦ 'ਚ ਮਿਲ ਜਾਏਗੀ, ਤੋ ਕਾਮਯਾਬੀ ਹਰ ਹਾਲਤ 'ਚ ਮਿਲ ਜਾਏਗੀ। ਬਈ ਬੋਰੀ ਬਿਸਤਰ ਆਲਵੇਜ਼ ਤਿਆਰ ਰਹਿੰਦਾ, ਇਨਵੀਟੇਸ਼ਨ ਦੀ ਲੋੜ ਹੈ। ਪਰ ਉਨੀ ਦੇਰ ਤੱਕ ਮੈਂ ਆਪਣੇ ਬੱਚਿਆਂ ਨੂੰ ਜਿਹੜੇ ਉਹਨਾਂ ਦਾ ਫਿਊਚਰ ਬਣਾਉਣਾ। 30 ਸਬਜੈਕਟ ਨੂੰ ਪੜ੍ਹਾਉਣ ਵਾਸਤੇ ਪੰਜ ਲੈਕਚਰਰ ਵੱਖਰੇ ਵੱਖਰੇ ਚਾਹੀਦੇ ਨੇ, ਪਰ ਮੈਂ ਇਕੱਲਾ ਹੀ ਸਾਰੇ ਦੇ ਸਾਰੇ 30 ਸਬਜੈਕਟ ਇਹਨਾਂ ਨੂੰ, ਬੱਚਿਆਂ ਨੂੰ ਪੜ੍ਹਾਉਣਾ। ਕਾਬਲੀਅਤ ਇੰਨੀ ਹੋਵੇ ਜੱਜ 'ਚ ਕਿ ਵਕੀਲ ਵੀ ਜਦੋਂ ਉਹਦੇ ਕੋਲ ਆਉਣ ਤੇ ਉਹ ਕਹਿਣ ਬਈ ਜੱਜ ਕਾਬਲ ਹੋਵੇ ਤਾਂ ਐਸਾ, ਵਰਨਾ ਜੱਜ ਨਾ ਹੋ। ਆਮ ਤੌਰ ਤੇ ਜਿਹੜੇ ਐਡਵੋਕੇਟ ਉਹ ਸਾਰਾ ਲਾਅ ਨਹੀਂ ਪੜ੍ਹਦੇ, ਜਿੰਨਾ ਕੁ ਲਾਅ ਚਾਹੀਦਾ ਨਾ, ਓਨਾ ਕੁ ਲਾਅ ਪੜ੍ਹ ਕੇ ਆਰਗੂ ਕਰਦੇ ਨੇ। ਹੁਣ ਮੇਰੇ ਬੱਚੇ ਸਾਰਾ ਲਾਅ ਉਹਨਾਂ ਦੀਆਂ ਫਿੰਗਰ ਟਿਪਸ ਤੇ, ਉਹਨਾਂ ਕੋਲ ਜਦੋਂ ਮਰਜ਼ੀ, ਜੇ ਇੱਥੇ ਸਟੂਡੈਂਟ ਨੂੰ ਮੇਰੇ ਨੂੰ ਬੁਲਾਓ, ਅੱਧਾ ਘੰਟਾ ਵਿਦਆਊਟ ਬ੍ਰੇਕ ਬੋਲਦਾ ਰਹੇਗਾ। ਮੈਨੂੰ ਪਹਿਲੀ ਤਨਖਾਹ ਮਿਲੀ 270 ਰੁਪਏ 1970 ਚ। 270 ਰੁਪਏ ਤੋਂ ਫਾਦਰ ਸਾਹਿਬ ਤਾਂ ਫੁੱਲੇ ਨਹੀਂ ਸੀ ਸਮਾਂਦੇ, ਕਿਉਂਕਿ 3-4 ਰੁਪਏ ਦਿਹਾੜੀ ਹੁੰਦੀ ਸੀ, 2 ਰੁਪਏ ਦਿਹਾੜੀ ਹੁੰਦੀ ਸੀ ਉਸ ਟਾਈਮ ਤੇ।
ਕੋਸ਼ਿਸ਼ ਕਰ ਤੇ ਕੋਸ਼ਿਸ਼ ਕਰਨ ਦੇ ਨਾਲ ਗੱਲ ਬਣਦੀ ਏ, ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ੍ਹ ਬਣਦੀ ਏ। ਕਹਿੰਦੇ ਨੇ ਕਿ ਜੀਵਨ ਦੇ ਵਿੱਚ ਜੇਕਰ ਕੋਸ਼ਿਸ਼ ਕੀਤੀ ਜਾਵੇ ਤਾਂ ਹਰੇਕ ਮੁਕਾਮ ਨੂੰ ਹਾਸਲ ਕੀਤਾ ਜਾ ਸਕਦਾ ਹੈ। ਤੇ ਅੱਜ ਅਜਿਹੀ ਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ RL Chauhan ਜੀ ਦੀ, ਜਿਨ੍ਹਾਂ ਦੇ ਫਾਦਰ ਸਾਹਿਬ ਦਿਹਾੜੀਆਂ ਕਰਦੇ ਸੀ, ਪਰ ਉਹਨਾਂ ਦੇ ਅੰਦਰ ਜਜ਼ਬਾ ਜਨੂਨ ਇੰਨਾ ਜ਼ਿਆਦਾ ਹੁੰਦਾ ਹੈ ਕਿ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਜੱਜ ਬਣ ਜਾਂਦੇ ਨੇ ਤੇ ਅੱਜ ਬਹੁਤ ਸਾਰੇ ਬੱਚਿਆਂ ਦਾ ਭਵਿੱਖ ਸੁਧਾਰਨ ਦੇ ਵਿੱਚ ਇਹ ਲੱਗੇ ਹੋਏ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਤੇ ਕਿਵੇਂ ਇਹਨਾਂ ਦੇ ਵੱਲੋਂ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ ਗਿਆ, ਕਿਵੇਂ ਇਸ ਮੁਕਾਮ ਤੇ ਪਹੁੰਚੇ, ਕਿਵੇਂ ਉਹਨਾਂ ਦੇ ਵੱਲੋਂ ਹੁਣ ਬੱਚਿਆਂ ਵਾਸਤੇ ਕੰਮ ਕੀਤਾ ਜਾ ਰਿਹਾ ਹੈ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ, ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਜੀ, ਦਰਸ਼ਕੋ ਨਮਸਕਾਰ।
ਜੀ ਸਰ, ਜਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲਣ ਦੇ ਲਈ, ਜਿਨ੍ਹਾਂ ਹਾਲਾਤਾਂ ਨੂੰ ਬਦਲਣ ਵਾਸਤੇ ਤੁਸੀਂ ਕੋਸ਼ਿਸ਼ ਕੀਤੀ, ਉਹ ਜਜ਼ਬਾ ਮਨ ਦੇ ਅੰਦਰ ਲਿਆਂਦਾ, ਕਿਵੇਂ ਸਭ ਕੁਝ ਮਤਲਬ ਕਿ ਸੈੱਟ ਕੀਤਾ, ਪਹਿਲਾਂ ਕੀ ਹਾਲਾਤ ਸੀ ਸਰ? ਪਹਿਲਾਂ ਹਾਲਾਤਾਂ ਦਾ ਜ਼ਿਕਰ ਜ਼ਰੂਰ ਕਰੋ।
ਦੇਖੋ ਜੀ, ਮੈਂ ਪਿੰਡ ਦਾ ਪੜ੍ਹਿਆ ਹੋਇਆ।
ਕਿਹੜੇ ਪਿੰਡ ਦਾ?
ਪਿੰਡ ਦੇ ਵਿੱਚ ਇੱਥੇ ਡਿਸਟ੍ਰਿਕਟ jalandhar ਦੇ ਵਿੱਚ ਹੀ ਹੈ ਮੇਰਾ ਪਿੰਡ ਮਹਿਤਪੁਰ।
ਹੂੰ ਓਕੇ।
ਤੋਂ ਮਹਿਤਪੁਰ ਪਹਿਲਾਂ ਤੇ ਮਿਡਲ ਸਕੂਲ ਸੀ, ਮਿਡਲ ਸਕੂਲ ਦੇ ਵਿੱਚ ਪੜ੍ਹਿਆ ਮੈਂ।
ਹੂੰ
ਟਾਟਾਂ ਦੇ ਉੱਪਰ ਬੈਠ ਕੇ ਸਟੱਡੀ ਕਰਿਆ ਕਰਦੇ ਸੀਗੇ।
ਓਕੇ।
ਕਈ ਵਾਰੀ ਪੈਰਾਂ 'ਚ ਜੁੱਤੀ ਵੀ ਨਹੀਂ ਹੁੰਦੀ ਸੀਗੀ, ਨੰਗੇ ਪੈਰ ਵੀ ਜਾਣਾ ਪੈਂਦਾ ਸੀ, ਸਰਦੀਆਂ 'ਚ ਵੀ ਗਰਮੀਆਂ 'ਚ ਵੀ, ਕਿਉਂਕਿ ਘਰ ਦੇ ਵਿੱਚ ਗਰੀਬੀ ਇੰਨੀ ਸੀਗੀ।
ਹੂੰ
ਜਿਹੜੇ ਮੇਰੇ ਫਾਦਰ ਸੀ ਬੜੀ ਮਿਹਨਤ ਕਰਦੇ ਸੀ, ਬਹੁਤ ਮਿਹਨਤ ਕਰਦੇ ਸੀ। ਮਦਰ ਕੱਪੜੇ ਸੀਂਦੀ ਸੀਗੀ, ਤੋ ਮੈਨੂੰ ਬੜਾ ਚਾਅ ਹੁੰਦਾ ਸੀਗਾ ਉਸ ਫੈਮਿਲੀ 'ਚ ਰਹਿ ਕੇ, ਬੜਾ ਨਜ਼ਾਰਾ ਆਇਆ ਸਾਰਾ ਉਸ ਗਰੀਬੀ 'ਚ ਰਹਿ ਕੇ, ਖੁਦ ਮਿਹਨਤ ਕਰਕੇ।
ਹੂੰ ਫਾਦਰ ਸਾਹਿਬ ਤੁਹਾਡੇ ਕੀ ਕੰਮ ਕਰਦੇ ਸੀ?
ਫਾਦਰ ਸਾਹਿਬ ਲੇਬਰ ਦਾ ਕੰਮ ਕਰਦੇ ਸੀ, ਕੁਛ ਦਿਹਾੜੀ ਦਾ ਕੰਮ, ਕਦੇ ਕੋਈ ਦੁਕਾਨ ਖੋਲ੍ਹ ਲਈ, ਕਦੇ ਜਾਂ ਮਤਲਬ ਸਾਈਕਲ ਰਿਪੇਅਰ ਕਰ ਲਿਆ ਜਾਂ ਉੱਦਾਂ ਕੋਈ ਦਿਹਾੜੀ ਕਰ ਲਈ।
ਹੂੰ ਹੂੰ
ਤੋ ਜਿੰਨਾ ਬਹੁਤ ਸਖਤ ਮਿਹਨਤ ਕਰਦੇ ਸੀ।
ਹੂੰ
ਮਿਹਨਤ ਵੱਲੋਂ ਮਦਰ ਵੀ ਬਹੁਤ ਮਿਹਨਤ ਕਰਦੇ ਸੀ, ਫਾਦਰ ਵੀ ਬਹੁਤ ਲੇਬਰ ਕਰਦੇ ਸੀ।
ਹੂੰ ਜੀ।
ਉਹਨਾਂ ਦੇ ਨਾਲ ਮੇਰਾ ਵੀ ਜਜ਼ਬਾ ਬੜਾ ਸੀ, ਸੰਸਕਾਰ ਉਹਨਾਂ ਨੇ ਮੈਨੂੰ ਬੜੇ ਅੱਛੇ ਦਿੱਤੇ ਹੋਏ ਸੀ।
ਹੂੰ ਹੂੰ
ਤੋ ਜਦੋਂ ਮੈਂ 10ਵੀਂ ਪਾਸ ਕੀਤੀ, ਫਾਦਰ ਸਾਹਿਬ ਇੱਕ ਗੱਲ ਕਹਿਣ, ਕਹਿੰਦੇ ਕਾਕਾ ਦੇਖ, ਤੈਨੂੰ ਅਸੀਂ 10ਵੀਂ ਕਰਾ ਦਿੱਤੀ, ਬਈ ਮੇਰੇ ਕੋਲ ਹੋਰ ਪੈਸਾ ਨਹੀਂ ਹੈ, ਤੇਰੇ ਛੋਟੇ ਦੋ ਬ੍ਰਦਰ ਹੈ ਉਹਨਾਂ ਵੱਲ ਵੀ ਦੇਖਣਾ, ਤੇਰੀ ਛੋਟੀ ਇੱਕ ਭੈਣ ਹੈ ਮੈਂ ਉਹਨਾਂ ਵੱਲ ਵੀ ਦੇਖਣਾ, ਤੋ ਅੱਗੇ ਜੇ ਤਾਂ ਤੁਸੀਂ ਕਰ ਸਕਦੇ ਹੋ ਤਾਂ ਦੇਖੋ, ਨਹੀਂ ਤਾਂ ਤੁਸੀਂ ਮੇਰੇ ਨਾਲ ਆ ਜਾਓ, ਲੇਬਰ ਦਾ ਕੰਮ ਕਰੋ।
ਹੂੰ ਹੂੰ
ਕੁਝ ਦਿਨ ਤਾਂ ਮੈਂ ਚਲਾ ਗਿਆ ਉਹਨਾਂ ਦੇ ਨਾਲ। ਫਿਰ ਮੈਂ ਇੱਕ ਰਿਕੁਐਸਟ ਕੀਤੀ ਉਹਨਾਂ ਨੂੰ, ਮੈਂ ਕਿਹਾ ਜੀ ਮੈਨੂੰ 6 ਮਹੀਨੇ ਦਾ ਤੁਸੀਂ ਟਾਈਮ ਦੇ ਦਿਓ,
ਹੂੰ
ਮੈਂ 6 ਮਹੀਨੇ ਨਾ ਤਾਂ ਤੁਹਾਡੇ ਕੋਲ ਕੋਈ ਪੈਸਾ ਲੈਣਾ, ਨਾ ਤੁਸੀਂ ਮੇਰੇ ਕੋਲ ਲਈਏ, 6 ਮਹੀਨੇ ਮੈਨੂੰ ਤੁਸੀਂ ਦਿਓ। ਉਹਨਾਂ ਨੇ ਕਹਿੰਦੇ ਠੀਕ ਆ, 6 ਮਹੀਨੇ ਜੋ ਤੁਸੀਂ ਕਰਨਾ ਚਾਹੁੰਦੇ ਕਰ ਲਓ।
ਜੀ।
ਮੈਂ 6 ਮਹੀਨੇ 'ਚ ਟਾਈਪਿੰਗ ਦਾ ਕੀਤਾ, ਸਟੈਨੋਗ੍ਰਾਫੀ ਦਾ ਕੀਤਾ। 3-4 ਮਹੀਨੇ 'ਚ ਐਸਾ ਮੈਂ ਟ੍ਰੇਨਡ ਹੋਇਆ ਕਿ ਜਿੱਥੇ ਮੈਂ ਕੰਮ ਕਰਦਾ ਸੀਗਾ ਜਿਹੜੀ ਸ਼ਾਪ 'ਤੇ, ਉਹਨਾਂ ਨੇ ਮੇਰੀ ਸਿੰਸੀਅਰਿਟੀ ਦੇਖੀ, ਓਨੈਸਟੀ ਦੇਖੀ, ਐਫੀਸ਼ੀਐਂਸੀ ਦੇਖੀ, ਉਹਨਾਂ ਨੇ ਮੈਨੂੰ ਰੱਖ ਲਿਆ ਉੱਥੇ। ਕਹਿੰਦੇ ਵੀ ਆਹ ਮਸ਼ੀਨ, ਸਾਰੀ ਦੁਕਾਨ ਜਿਹੜੀ ਸ਼ਾਪ ਹੈ, 10-12 ਉੱਥੇ ਟਾਈਪਰਾਈਟਰਸ ਹੁੰਦੀਆਂ ਸੀਗੀਆਂ ਅਤੇ ਮੈਨੂੰ ਦੇ ਦਿੱਤੀਆਂ।
ਹੂੰ
ਨਾਲ ਇੱਕ ਮੈਨੂੰ ਸਾਈਕਲ ਦੇ ਦਿੱਤਾ ਵੀ ਸਾਈਕਲ 'ਤੇ ਤੁਸੀਂ ਆਪਣੇ ਪਿੰਡ ਜਾਓ।
ਹੂੰ
ਨਕੋਦਰ ਦੀ ਗੱਲ ਕਰ ਰਿਹਾ ਮੈਂ, ਨਕੋਦਰ ਇੱਥੋਂ ਟਾਈਪਿੰਗ ਦਾ ਸਿੱਖਿਆ।
ਹੂੰ
ਤੋ ਮੈਨੂੰ ਮੌਜਾਂ ਲੱਗ ਗਈਆਂ। ਮੈਂ ਕਿੱਥੇ 1 ਘੰਟੇ ਮੈਨੂੰ ਮਿਲਦਾ ਸੀਗਾ, ਉਹਦੀ ਵੀ ਫੀਸ ਲੱਗਦੀ ਸੀਗੀ।
ਹੂੰ
ਹੁਣ ਮੈਂ 12, 13, 13 ਘੰਟੇ ਲੱਗ ਪਿਆ ਮਿਹਨਤ ਕਰਨ।
ਹੂੰ
ਅਤੇ ਹੋਇਆ ਕੀ, ਉਹਦਾ ਰਿਜ਼ਲਟ ਕੀ ਹੋਇਆ ਕਿ ਜਦੋਂ ਮੈਂ ਅਜੇ 18 ਸਾਲ ਦੀ ਉਮਰ ਨਹੀਂ ਸੀ ਮੇਰੀ, ਅਪਲਾਈ ਕਰ ਦਿੱਤਾ, ਟੈਸਟ ਦੇ ਦਿੱਤਾ, ਕੁਆਲੀਫਾਈ ਕਰ ਗਿਆ।
ਹੂੰ
ਤੋ ਮੇਰੀ ਫਸਟ ਪੋਸਟਿੰਗ ਸਟੈਨੋਗ੍ਰਾਫਰ ਦੀ ਹੋ ਗਈ ਕਪੂਰਥਲੇ।
ਓਕੇ।
ਅਤੇ ਮੈਟਰੀਕੂਲੇਟ ਦੀ ਤੁਸੀਂ ਬੜੇ ਅੱਛੇ ਤਰੀਕੇ ਨਾਲ ਦੇਖ ਸਕਦੇ ਹੋ ਕਿ ਮੈਟਰੀਕੂਲੇਟ ਦੀ ਇੱਕ ਕੀ ਵੈਲਿਊ ਹੁੰਦੀ ਹੈ, ਕਿਉਂਕਿ ਮੇਰੇ ਕੁਲੀਗ ਜਿਹੜੇ ਨੇ, ਕੋਈ MA ਸੀ, ਕੋਈ।
ਹੂੰ ਸਰ, ਕਿਹੜੇ ਸੰਨ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ 1970 ਦੀ ਗੱਲ ਹੈ, 1970 ਦੀ।
ਓਕੇ। ਓਕੇ।
ਇਹ 1970 'ਚ ਮੇਰੀ ਅਪੁਆਇੰਟਮੈਂਟ ਹੋਈ ਹੈ।
ਹੂੰ
ਤੋ 1952 ਦਾ ਮੇਰਾ ਬਰਥ ਹੈ।
ਹੂੰ
18 ਸਾਲ ਦੇ ਬੱਚੇ ਨੂੰ ਕੀ ਪਤਾ ਹੁੰਦਾ?
ਹੂੰ
ਪਰ ਲੇਕਿਨ 18 ਸਾਲ 'ਚ ਮੈਨੂੰ ਮੈਚੁਰ ਹੋਣਾ ਪਿਆ, ਕਿਉਂਕਿ ਪਰਿਵਾਰ ਜਿਹੜਾ ਸੀਗਾ ਉਹ ਬਹੁਤ ਗਰੀਬ ਸੀਗਾ।
ਜੀ। ਹੂੰ
ਮੈਂ ਇੱਕ ਸਭ ਤੋਂ ਬੜਾ ਉਹਨਾਂ ਲਈ ਸਹਾਰਾ ਬਣਿਆ।
ਹੂੰ
ਜਿੰਨੀ ਤਨਖਾਹ ਮਿਲਦੀ ਸੀ, ਸਾਰੀ ਦੀ ਸਾਰੀ ਪੇਰੈਂਟਸ ਨੂੰ ਜਾ ਕੇ ਦੇਣੀ, ਪੇਰੈਂਟਸ ਦੀ ਸੇਵਾ ਕਰਨੀ, ਜੋ ਵੀ ਮਕਾਨ ਬਣਾਉਣਾ ਜੋ ਹੈ, ਇੱਕ ਤਰ੍ਹਾਂ ਦਾ ਉਹਨਾਂ ਦੀ ਪੂਰੀ ਸਪੋਰਟ ਬਣਿਆ।
ਹੂੰ ਹੂੰ
ਲੇਕਿਨ ਇਕੱਲਾ ਮੈਟਰੀਕੂਲੇਟ ਹੋਣਾ ਲਾਈਫ ਦੇ ਵਿੱਚ ਮੈਨੂੰ ਲੱਗਾ ਵੀ ਇਹ ਗੱਲ ਗਲਤ ਹੈ, ਇਹ ਠੀਕ ਨਹੀਂ, ਮੈਨੂੰ ਪੜ੍ਹਨਾ ਚਾਹੀਦਾ।
ਹੂੰ ਹੂੰ
ਮੈਂ ਆਪਣੀ ਜੀ ਬਦਲੀ ਕਰਾ ਲਈ, ਚੰਡੀਗੜ੍ਹ ਦੀ ਮੇਰੀ ਬਦਲੀ ਹੋ ਗਈ।
ਹੂੰ
ਚੰਡੀਗੜ੍ਹ ਜਦੋਂ ਮੇਰੀ ਬਦਲੀ ਹੋ ਗਈ ਤੇ ਚੰਡੀਗੜ੍ਹ ਸਭ ਤੋਂ ਪਹਿਲਾਂ ਜਾ ਕੇ ਮੈਂ 11ਵੀਂ ਦਾ ਐਡਮਿਸ਼ਨ ਲਿਆ।
ਹੂੰ
11ਵੀਂ ਕਲਾਸ ਉੱਥੋਂ ਕੀਤੀ, ਕਿਉਂਕਿ ਉੱਥੋਂ ਮੇਰੇ 9 ਤੋਂ 5 ਡਿਊਟੀ ਸੀਗੀ ਦਫ਼ਤਰ 'ਚ, ਕਿਉਂਕਿ ਮੇਰੀ ਟ੍ਰਾਂਸਫਰ ਉੱਥੇ ਹੋ ਗਈ ਸੀ।
ਹੂੰ
9 ਤੋਂ 5, 17 ਸੈਕਟਰ ਮੇਰਾ ਆਫਿਸ ਹੁੰਦਾ ਸੀਗਾ। ਸਾਈਕਲ ਮੇਰੇ ਕੋਲ ਹੁੰਦਾ ਸੀ। ਚੰਡੀਗੜ੍ਹ ਦੇ ਵਿੱਚ ਜਾ ਕੇ ਖੂਬ ਮਿਹਨਤ ਕੀਤੀ। ਫਿਰ 11ਵੀਂ ਤੋਂ ਲੈ ਕੇ, ਪਹਿਲਾਂ 11ਵੀਂ ਕੀਤੀ, ਫਿਰ BA ਕੀਤੀ, ਫਿਰ LLB ਕੀਤੀ।
ਹੂੰ
7 ਸਾਲ ਲਗਾਤਾਰ ਔਰ ਕਿਉਂਕਿ ਮਤਲਬ ਇੱਕ ਲੇਬਰ ਦਾ, ਮੈਂ ਲੇਬਰਰ ਦਾ ਬੱਚਾ ਸੀਗਾ, ਖੁਦ ਆਪ ਹੀ ਰੋਟੀ ਬਣਾਇਆ ਕਰਦੇ ਸੀ, ਖੁਦ ਆਪ ਹੀ ਪੋਚਾ ਲਾਇਆ ਕਰਦੇ ਸੀ, ਘਰ ਦਾ ਕੰਮ ਵੀ ਆਪ ਕਰਿਆ ਕਰਦੇ ਸੀਗੇ। ਤੇ ਜਦੋਂ ਮੈਂ ਫਿਰ ਐਮਏ ਇੰਗਲਿਸ਼ ਕੀਤੀ, ਉਹ ਵੀ ਈਵਨਿੰਗ 'ਚ, ਹਰ ਮੇਰੀ ਐਜੂਕੇਸ਼ਨ ਸਾਰੀ ਈਵਨਿੰਗ 'ਚ ਹੋਈ। ਤੋਂ ਫਿਰ ਮੈਂ ਕੰਪੀਟੀਸ਼ਨ 'ਚ ਜੰਪ ਕੀਤਾ। ਕੰਪੀਟੀਸ਼ਨ ਫਸਟ ਪੋਸਟ ਜਿਹੜੀ ਮੇਰੀ ਕੰਪੀਟੀਸ਼ਨ ਰਾਹੀਂ, ਫਿਰ ਮੈਂ ਕੋਈ ਪ੍ਰਮੋਸ਼ਨ ਨਹੀਂ ਲਈ ਡਿਪਾਰਟਮੈਂਟ 'ਚੋਂ, ਟ੍ਰੈਜਰੀ ਆਫੀਸਰ ਲੱਗਾ। ਫਿਰ ਡਿਸਟ੍ਰਿਕਟ ਟ੍ਰੈਜਰੀ ਆਫੀਸਰ ਲੱਗਾ। ਡਿਸਟ੍ਰਿਕਟ ਟ੍ਰੈਜਰੀ ਅਫਸਰ ਵੀ ਸਰਕਾਰ ਨੇ ਮੈਨੂੰ ਉੱਥੇ ਹੀ ਲਾਇਆ ਜਿੱਥੇ ਮੈਂ ਸਟੈਨੋਗ੍ਰਾਫਰ ਸੀਗਾ, ਜਿੱਥੇ ਮੇਰੇ ਬਾਕੀ ਸਾਰੇ ਕੁਲੀਗ ਜਿਹੜੇ ਨੇ ਉਹ ਮਜ਼ਾਕ ਕਰਿਆ ਕਰਦੇ ਸੀ ਬਈ ਇਹ 10ਵੀਂ ਪਾਸ ਹੈ, ਇਹਨੂੰ ਕੀ ਆਉਂਦਾ ਜਾਂਦਾ। ਤੇ ਜਦੋਂ ਮੈਂ ਅਫਸਰ ਬਣ ਕੇ ਗਿਆ ਉੱਥੇ, ਤਾਂ ਰੀਅਲੀ ਦੇ ਰਿਅਲਾਈਜ਼ਡ ਵੀ ਇਹ ਤਾਂ ਇੰਨਾ ਪੜ੍ਹ ਲਿਖ ਕੇ ਆ ਗਏ, ਹੁਣ ਤਾਂ ਸਾਨੂੰ ਇਹਨਾਂ ਦੀਆਂ ਗੱਲਾਂ ਮੰਨਣੀਆਂ ਪੈਣੀਆਂ। ਕੁਦਰਤੀ ਤੌਰ ਹੈ, ਕਾਨੂੰਨੀ ਤੌਰ ਤੇ ਵੀ ਮੰਨਣੀਆਂ ਪੈਂਦੀਆਂ। ਤੋ ਉਸ ਤੋਂ ਬਾਅਦ ਫਿਰ ਮੈਂ ਕੰਪੀਟੀਸ਼ਨ 'ਚ ਆਇਆ, ਫਿਰ ਮੈਂ ਪੀਸੀਐਸ ਐਗਜ਼ੈਕਟਿਵ 'ਚ ਵੀ ਆ ਗਿਆ। ਪੀਸੀਐਸ ਐਗਜ਼ੈਕਟਿਵ ਮੈਨੂੰ ਅਲਾਈਡ 'ਚ ਪੋਸਟ ਮਿਲੀ ਅਸਿਸਟੈਂਟ ਲੇਬਰ ਕਮਿਸ਼ਨਰ ਦੀ। ਉੱਥੇ 4-5 ਸਾਲ ਲਾਏ ਮੈਂ, ਪਰ ਤਸੱਲੀ ਮੇਰੀ ਫਿਰ ਵੀ ਨਾ ਹੋਈ। ਫਿਰ ਮੈਂ ਇੱਧਰ ਜੱਜ ਦੀ ਪੋਸਟ ਤੇ ਆਇਆ, ਇਹਦੇ ਕੰਪੀਟੀਸ਼ਨ 'ਚ ਲੜਿਆ, ਜੱਜ ਮੈਂ ਬਣਿਆ 1994 'ਚ, 1994 ਦੇ ਵਿੱਚ। 1995 'ਚ ਫਿਰ ਮੈਂ ਜੁਆਇਨ ਕੀਤਾ। ਤੋ ਇਹ ਜਿਹੜੀ ਮੇਰੀ ਇੰਨੀ ਲੇਬਰ ਕੀਤੀ ਹੋਈ ਸੀਗੀ, ਇਹ ਬੱਚਿਆਂ 'ਚ ਮੈਂ ਆਪਣਾ ਗੁਣ ਭਰਤਾ। ਕਿਉਂਕਿ ਜਦੋਂ ਮੇਰੇ ਬੱਚੇ, ਦੋ ਲੜਕੀਆਂ ਮੇਰੀਆਂ ਹੋਈਆਂ, ਹਾਲਾਂਕਿ ਸਾਰਾ ਪਰਿਵਾਰ ਇਹ ਚਾਹੁੰਦਾ ਸੀ ਵੀ ਲੜਕਾ ਹੋਣਾ ਜ਼ਰੂਰੀ ਹੈ, ਕਿਉਂਕਿ ਉਸ ਵਕਤ ਇਹ ਚੀਜ਼ ਬਹੁਤ ਹੀ ਇੱਕ ਡੈਮੇਜਿੰਗ ਗਿਣੀ ਜਾਂਦੀ ਸੀ ਵੀ ਲੜਕੀਆਂ ਤਾਂ ਲਾਇਬਿਲਟੀ। ਮੈਂ ਕਿਹਾ ਵੀ ਨਹੀਂ, ਮੈਂ ਦੋ ਲੜਕੀਆਂ, ਤੀਜਾ ਬੱਚਾ ਨਹੀਂ ਕਰਨਾ, ਕਿਉਂਕਿ ਦੋਨਾਂ ਲੜਕੀਆਂ ਨੂੰ ਮੈਂ ਪਾਲਣਾ, ਦੋਨਾਂ ਨੂੰ ਪੜ੍ਹਾਉਣਾ। ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਜਦੋਂ ਸੀਗੀਆਂ ਉਹ, ਪੂਰੇ ਸੰਸਕਾਰ ਬੱਚਿਆਂ ਨੂੰ ਦਿੱਤੇ ਹੋਏ ਨੇ। ਫਿਰ ਬੱਚਿਆਂ ਨੂੰ ਪੜ੍ਹਾਇਆ, ਲਾਅ ਕਰਾਈ ਉਹਨਾਂ ਨੂੰ। ਲਾਅ ਕਰਾਉਣ ਤੋਂ ਬਾਅਦ ਸਿਰਫ ਸਾਨੂੰ 2 ਮਹੀਨੇ ਮਿਲੇ ਰੱਬ ਨੇ ਦਿੱਤੇ ਮਿਹਨਤ ਕਰਨ ਦੇ। ਜਦੋਂ ਪੋਸਟਾਂ ਨਿਕਲ ਆਈਆਂ, ਹਾਲੇ ਲਾਅ ਕਰ ਹੀ ਰਹੀਆਂ ਸੀਗੀਆਂ, ਮੈਂ 2 ਮਹੀਨੇ 'ਚ ਉਹਨਾਂ ਨੂੰ ਤਿਆਰ ਕਰਤਾ। ਤੋ 2 ਮਹੀਨੇ 'ਚ ਬੱਚੀ ਸਾਡੀ, ਮੇਰੀ ਛੋਟੀ ਬੇਟੀ ਆ, ਉਹ ਅਜੇ 22 ਕ੍ਰਾਸ ਕੀਤੀ ਸੀ ਉਹਨੇ, 22 ਸਾਲ ਦੀ ਸੀ, ਉਹ ਜੱਜ ਬਣ ਗਈ। ਬੜੀ ਬੇਟੀ ਹੈ, ਦੋਨਾਂ ਨੇ ਲਾਅ ਇਕੱਠੀ ਕੀਤੀ, ਉਹ ਦੋਨੋਂ ਇਕੱਠੀਆਂ ਜੱਜ ਬਣੀਆਂ। ਹੁਣ ਦੋਨੋਂ ਹੀ ਐਡੀਸ਼ਨਲ ਸੈਸ਼ਨ ਜੱਜ ਵੱਖਰੀਆਂ ਲੱਗੀਆਂ ਹੁਣ ਮੈਨੂੰ ਹਾਲਾਂ ਵੀ ਜਦੋਂ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਸੀਗੇ ਫਾਦਰ ਦੀ, ਵੀ ਫਾਦਰ ਨੇ ਗਰੀਬੀ ਕੱਟੀ ਹੈ, ਉਹ ਇਨਸਾਨ ਇਮੋਸ਼ਨਲ ਹੋ ਜਾਂਦਾ ਵੀ ਮੈਂ ਇਸ ਹਾਲਾਤ ਚੋਂ ਨਿਕਲ ਕੇ ਅੱਜ ਮੈਂ ਬੱਚਿਆਂ ਦਾ ਭਵਿੱਖ ਸੁਧਾਰ ਰਿਹਾ।
ਜੀ।
ਅੱਜ ਮੇਰੇ ਕੋਲ 54 ਬੱਚੇ ਨੇ ਜਿਨ੍ਹਾਂ ਨੂੰ ਮੈਂ ਖੁਦ ਆਪ ਮਿਹਨਤ ਕਰਾਈ, ਖੁਦ ਉਹਨਾਂ ਨੂੰ ਬੱਚੇ ਸਮਝ ਕੇ ਉਹਨਾਂ ਦਾ ਸਟੈਂਡਰਡ ਰੇਜ਼ ਕੀਤਾ, ਉਹਨਾਂ 'ਚ ਐਸੀ ਕਾਬਲੀਅਤ ਭਰੀ ਕਿ ਅੱਜ ਉਹ ਬੜੇ ਪਰਮੰਨੇ ਪਰਮੰਨੇ ਸਾਰੇ ਜੱਜ ਨੇ, ਸਾਰੇ ਮਤਲਬ punjab 'ਚ ਨੌਕਰੀਆਂ ਕਰਦੇ ਨੇ। ਕੁਛ ਹਰਿਆਣੇ 'ਚ ਜੱਜ ਨੇ, ਕੁਛ ਦਿੱਲੀ 'ਚ ਜੱਜ ਬੈਠੇ ਨੇ, ਕੁਛ ਯੂਪੀ 'ਚ ਨੇ, ਕੁਛ ਬਿਹਾਰ 'ਚ ਨੇ। ਔਰ ਇੱਥੇ ਮੇਰਾ ਕਹਿਣ ਦਾ ਆਹ ਮਕਸਦ ਹੈ ਕਿ ਇੱਕ ਗਰੀਬੀ ਕਿਸੇ ਦੇ ਰਸਤੇ 'ਚ ਕਦੇ ਰੁਕਾਵਟ ਨਹੀਂ ਬਣ ਸਕਦੀ। ਇੱਕ ਗਰੀਬੀ ਤੁਹਾਡੀ ਸਕਸੈਸ ਦੇ ਰਸਤੇ 'ਚ ਰੁਕਾਵਟ ਬਿਲਕੁਲ ਨਹੀਂ ਬਣ ਸਕਦੀ। ਇਨਸਾਨ ਦਾ ਇਰਾਦਾ ਜਿਹੜਾ ਦ੍ਰਿੜ ਹੋਵੇ, ਫਿਰ ਲਗਾਤਾਰ ਮਿਹਨਤ ਕਰਨ ਦਾ ਜਜ਼ਬਾ ਹੋਵੇ, ਮਿਹਨਤੀ ਹੋਵੇ ਇਨਸਾਨ, ਅਣਥੱਕ ਮਿਹਨਤ ਕਰਦਾ ਹੋਵੇ, ਤੋ ਕਦੇ ਹਾਰ ਨਾ ਮੰਨੇ। ਅਣਥੱਕ ਮਿਹਨਤ ਕੀਤੀ ਹੋਵੇ, ਹਾਰ ਨਾ ਤੁਸੀਂ ਮੰਨੋਗੇ, ਇੱਕ ਦਿਨ ਕਾਮਯਾਬੀ ਤੁਹਾਨੂੰ ਮਿਲਣੀ ਮਿਲਣੀ ਹੈ। ਜਿੱਦਾਂ ਤੁਸੀਂ ਬੋਲ ਰਹੇ ਸੀ, ਕੋਈ ਅੱਜ ਮਿਲ ਜਾਏਗੀ, ਕਿਸੇ ਨੂੰ ਕੱਲ੍ਹ ਮਿਲ ਜਾਏਗੀ, ਕਿਸੇ ਨੂੰ 2 ਦਿਨ ਬਾਅਦ ਚ ਮਿਲ ਜਾਏਗੀ। ਤੋ ਕਾਮਯਾਬੀ ਹਰ ਹਾਲਤ 'ਚ ਮਿਲ ਜਾਏਗੀ, ਕਾਮਯਾਬੀ ਦੀ ਕੋਈ ਪ੍ਰੋਬਲਮ ਨਹੀਂ। ਹੁਣ ਮੇਰੀ ਉਮਰ ਇਸ ਵੇਲੇ 72 ਹੈ, 72 ਸਾਲ ਦੀ ਉਮਰ ਹੈ। ਪਰ ਮੈਂ ਚਾਹੁੰਦਾ ਕਿ ਇਹ ਕੰਮ ਬੱਚਿਆਂ ਦਾ ਭਲਾਈ ਕਰਦਿਆਂ ਕਰਦਿਆਂ ਹੀ ਰੱਬ ਮੈਨੂੰ ਆਪਣੇ ਕੋਲ ਬੁਲਾਵੇ। ਰੱਬ ਕੋਲ ਇਨਵੀਟੇਸ਼ਨ ਲੈਣ ਲਈ ਬੜੇ ਮਤਲਬ ਐਂਕਸ਼ੀਅਸ ਹੈ। ਮੈਂ ਕਈ ਵਾਰੀ ਕਹਿੰਦਾ ਹੁੰਦਾ ਬਈ ਬੋਰੀ ਬਿਸਤਰ ਆਲਵੇਜ਼ ਤਿਆਰ ਰਹਿੰਦਾ, ਇਨਵੀਟੇਸ਼ਨ ਦੀ ਲੋੜ ਹੈ, ਪਰ ਉਨੀ ਦੇਰ ਤੱਕ ਮੈਂ ਆਪਣੇ ਬੱਚਿਆਂ ਨੂੰ ਜਿਹੜੇ ਉਹਨਾਂ ਦਾ ਫਿਊਚਰ ਬਣਾਉਣਾ ਆਲਵੇਜ਼। ਰੱਬ ਦਾ ਜਦੋਂ ਇਨਵੀਟੇਸ਼ਨ ਭੇਜੇਗਾ ਉਹ ਤਾਂ ਬਗੈਰ ਪੁੱਛੇ ਦੱਸੇ ਤੋਂ ਪਰ ਇੱਥੇ ਤਾਂ ਮੈਂ ਪੜ੍ਹਾ ਸਕਦਾ ਜੋ ਵੀ ਮੇਰੇ ਮਨ 'ਚ, I can convey to the students. ਹੁਣ ਇੱਥੇ ਸਾਡੇ 30 ਸਬਜੈਕਟ ਨੇ, 30 ਸਬਜੈਕਟ ਨੂੰ ਪੜ੍ਹਾਉਣ ਵਾਸਤੇ 5 ਲੈਕਚਰਰ ਵੱਖਰੇ ਵੱਖਰੇ ਚਾਹੀਦੇ ਨੇ, ਪਰ ਮੈਂ ਇਕੱਲਾ ਹੀ ਸਾਰੇ ਦੇ ਸਾਰੇ 30 ਸਬਜੈਕਟ ਇਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣਾ ਔਰ ਆਲਵੇਜ਼ ਅਵੇਲੇਬਲ ਰਹਿੰਦਾ ਉਹਨਾਂ ਦੀਆਂ ਡਾਊਟਸ ਕਲੀਅਰ ਕਰਨ ਦੀਆਂ। ਐਸੀ ਉਹਨਾਂ ਨੂੰ ਸਿੱਖਿਆ ਦੇ ਰਿਹਾ ਮੈਂ ਕਿ ਵਿਦ ਔਥੈਂਟਿਸਿਟੀ, ਨਾਲ ਇਹ ਕਹਿ ਕੇ ਗਾਰੰਟੀ ਦੇ ਕੇ ਵੀ ਜੋ ਮੈਂ ਲਿਖਾ ਰਿਹਾ ਨਾ, ਇਹ ਕੋਈ ਗਲਤ ਨਹੀਂ ਡਿਕਲੇਅਰ ਕਰ ਸਕਦਾ। ਜੇ ਤੁਹਾਨੂੰ ਕੋਈ ਗਲਤ ਚੀਜ਼ ਮਿਲੇ, ਮੇਰੇ ਨਾਲ ਡਿਸਕਸ ਕਰੋ ਇਹ ਤੁਸੀਂ, ਤਾਂ ਕਿ ਕੋਈ ਤੁਹਾਡੇ ਮਨ 'ਚ ਇੱਕ ਗਲਤ ਜਿਹੜਾ ਵਿਚਾਰ ਹੈ, ਕਨਸੈਪਟ ਆ, ਉਹ ਨਾ ਕਿਤੇ ਰਹਿ ਸਕੇ।
ਜੀ ਸਰ।
ਉਹਨਾਂ ਨੂੰ ਪਰਫੈਕਟ ਬਣਾ ਕੇ ਫਿਰ ਹਾਈ ਕੋਰਟ ਨੂੰ ਪੇਸ਼ ਕਰੀਦਾ ਵੀ ਲਓ ਜੀ, ਇਹ ਪਰਫੈਕਟ ਜੱਜ ਹੈ। ਕਿਉਂਕਿ ਮੇਰਾ ਬਲੀਫ ਹੈ ਕਿ ਕਾਬਲੀਅਤ ਇੰਨੀ ਹੋਵੇ ਜੱਜ 'ਚ ਕਿ ਵਕੀਲ ਵੀ ਜਦੋਂ ਉਹਦੇ ਕੋਲ ਆਉਣ ਤੇ ਉਹ ਕਹਿਣ ਬਈ ਜੱਜ ਕਾਬਲ ਹੋਵੇ ਤਾਂ ਐਸਾ ਹੋਵੇ, ਵਰਨਾ ਜੱਜ ਨਾ ਹੋਵੇ।
ਜੀ।
ਤੇ ਜੇ ਉਹ ਵਕੀਲ ਦੇ ਤੌਰ ਤੇ ਕਿਸੇ ਕੋਰਟ 'ਚ ਜਾਣ, ਮੇਰੇ ਕੋਲ ਬਹੁਤ ਹੁਣ 38 ਬੱਚੇ ਨੇ ਜਿਹੜੇ ਸਰਕਾਰੀ ਵਕੀਲ ਬਣੇ ਹੋਏ। ਜਦੋਂ ਇਹ ਜਾਂਦੇ ਨੇ ਕੋਰਟ 'ਚ, ਜੱਜ ਵੀ ਕਹਿੰਦਾ ਬਈ ਵਕੀਲ ਕਾਬਲ ਹੋਵੇ ਤਾਂ ਐਸਾ ਹੋਵੇ, ਕਿਉਂਕਿ ਉਹਨੂੰ ਸਾਰੀ ਨੌਲੇਜ ਹੈ। ਆਮ ਤੌਰ ਤੇ ਜਿਹੜੇ ਐਡਵੋਕੇਟ ਉਹ ਸਾਰਾ ਲਾਅ ਨਹੀਂ ਪੜ੍ਹਦੇ, ਜਿੰਨਾ ਕੁ ਲਾਅ ਚਾਹੀਦਾ ਨਾ ਓਨਾ ਕੁ ਲਾਅ ਪੜ੍ਹ ਕੇ ਆਰਗੂ ਕਰਦੇ ਨੇ। ਹੁਣ ਮੇਰੇ ਬੱਚੇ ਸਾਰਾ ਲਾਅ ਉਹਨਾਂ ਦੀਆਂ ਫਿੰਗਰ ਟਿਪਸ ਤੇ, ਉਹਨਾਂ ਕੋਲ ਜਦੋਂ ਮਰਜ਼ੀ, ਜੇ ਇੱਥੇ ਸਟੂਡੈਂਟ ਨੂੰ ਮੇਰੇ ਨੂੰ ਬੁਲਾਓ, ਅੱਧਾ ਘੰਟਾ ਵਿਦਆਊਟ ਬ੍ਰੇਕ ਬੋਲਦਾ ਰਹੇਗਾ। ਤੋ ਦਰਸ਼ਕੋ, ਮੈਂ ਸਾਰਿਆਂ ਦੇ ਅੱਗੇ ਮੇਰਾ ਆਹੀ ਸੁਨੇਹਾ ਹੋਏਗਾ ਬਈ ਆਪਣੀ ਮਿਹਨਤ ਕਰੋ। If you will work hard, because God helps those who help themselves. ਕਿਸਮਤ ਜਿਹੜੀ ਹੈ ਆਪਣੇ ਆਪ ਨਿਖਾਰ ਲਿਆਉਂਦੀ ਹੈ। ਜੇ ਤੁਸੀਂ ਮਿਹਨਤੀ ਹੋ, ਜੇ ਤੁਸੀਂ ਆਪਣੇ ਆਪ ਨਾਲ ਸਿੰਸੀਅਰ ਹੋ, ਜੇ ਓਨੈਸਟਲੀ ਤੁਸੀਂ ਮਿਹਨਤ ਕਰ ਰਹੇ ਹੋ, ਤਾਂ ਤੁਸੀਂ ਦੇਖਣਾ ਕਿਤੇ ਦੀ ਕਿਤੇ ਕਿਤੇ ਤੁਸੀਂ ਕਿੱਦਾਂ ਐਕਸੈਲ ਕਰੋਗੇ, ਹਰ ਫੀਲਡ 'ਚ ਛਾਲਾਂ ਮਾਰਦੇ ਜਾਓਗੇ।
ਜੀ, ਤੇ ਸਰ ਜਿਸ ਤਰੀਕੇ ਦੇ ਨਾਲ ਤੁਹਾਡੀ ਫੈਮਿਲੀ ਦੇ ਵਿੱਚ ਤੁਹਾਡੇ ਫਾਦਰ ਸਾਹਿਬ ਦਿਹਾੜੀਆਂ ਕਰਦੇ ਸੀ, ਉਹਨਾਂ ਨੇ ਤੁਹਾਨੂੰ ਵੀ ਕਹਿ ਦਿੱਤਾ ਸੀਗਾ ਕਿ ਮੈਂ ਤੇ ਤੁਹਾਨੂੰ 10ਵੀਂ ਤੱਕ ਹੀ ਪੜ੍ਹਾ ਸਕਦਾ, ਨਹੀਂ ਤਾਂ ਤੁਸੀਂ ਮੇਰੇ ਨਾਲ ਦਿਹਾੜੀਆਂ ਕਰੋ, ਤੁਸੀਂ ਗਏ ਵੀ ਹੋ। ਸਰ, ਉਹਨਾਂ ਚੀਜ਼ਾਂ ਦੇ ਚੱਲਦੇ ਤੁਹਾਡੇ ਮਨ ਦੇ ਵਿੱਚ ਇਹ ਚੀਜ਼ਾਂ ਨਹੀਂ ਆਈਆਂ ਕਿ ਸਾਰਾ ਕੁਝ ਛੱਡ ਕੇ ਆਪਣੀ ਫੈਮਿਲੀ ਤੇ ਕਨਸੈਂਟਰੇਟ ਕਰਨਾ ਚਾਹੀਦਾ, ਇਹ ਹਾਲਾਤ ਸੁਧਾਰਨ ਦੇ ਵਿੱਚ ਕਿਤੇ ਨਾ ਕਿਤੇ ਮਦਦ ਕਰਨੀ ਚਾਹੀਦੀ ਹੈ? ਬਹੁਤ ਵਾਰ ਬੱਚੇ ਭਟਕ ਜਾਂਦੇ ਆ ਇਹ ਹਾਲਾਤ ਵੇਖਣ ਤੋਂ ਬਾਅਦ।
ਨਹੀਂ ਨਹੀਂ, ਬਿਲਕੁਲ ਬਿਲਕੁਲ ਤੁਹਾਡੀ ਗੱਲ ਠੀਕ ਹੈ। ਜਦੋਂ ਉਹਨਾਂ ਨੇ ਮੈਨੂੰ ਆਹ ਗੱਲ ਕਹੀ ਕਿ ਮੇਰੇ ਨਾਲ ਦਿਹਾੜੀਆਂ ਕਰੋ, ਉਹਨਾਂ ਦਾ ਮਕਸਦ ਇਹੀ ਸੀਗਾ ਵੀ ਮੈਂ ਇਕੱਲਾ ਅਰਨਿੰਗ ਹੈਂਡ ਆ, ਤੁਸੀਂ ਮੇਰੇ ਨਾਲ ਲੱਗ ਕੇ ਅਰਨਿੰਗ ਹੈਂਡ ਦੋ ਆਪਾਂ ਬਣ ਜਾਂਗੇ, ਫੈਮਿਲੀ ਆਪਾਂ ਪਾਲਾਂਗੇ।
ਹੂੰ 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 ਜੀ।
ਤੇ ਜਦੋਂ ਮੈਨੂੰ ਨੌਕਰੀ ਮਿਲ ਗਈ, ਸਭ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਬਹੁਤ ਖੁਸ਼ ਹੋਏ, ਕਿਉਂਕਿ ਜਿੰਨੀ ਮੇਰੀ ਇਨਕਮ ਸੀਗੀ ਉਨੀ ਉਹ ਦਿਹਾੜੀਆਂ ਕਰਕੇ ਨਹੀਂ ਕਮਾ ਸਕਦੇ ਸੀਗੇ।
ਹੂੰ ਹੂੰ ਜੀ। ਹੂੰ
ਤੋ ਮੈਂ ਸਾਰੀ ਜਦੋਂ ਇਨਕਮ ਉਹਨਾਂ ਦੇ ਹੱਥ 'ਤੇ ਰੱਖਦਾ ਸੀ, ਤੋ ਨੈਚੁਰਲੀ ਹੈ ਫਾਦਰ ਸਾਹਿਬ ਕਹਿੰਦੇ ਸੀ ਵੀ ਇੰਨਾ ਪੈਸਾ ਤਾਂ ਮੈਂ ਕਦੇ ਦੇਖਿਆ ਹੀ ਨਹੀਂ।
ਹੂੰ ਹੂੰ
ਚਾਹੇ ਉਦੋਂ ਬਹੁਤ ਘੱਟ ਤਨਖਾਹ ਸੀਗੀ, ਅੱਜ ਜੇ ਤੁਸੀਂ ਸੁਣੋਗੇ ਤਾਂ ਹੈਰਾਨ ਹੋ ਜਾਓਗੇ ਵੀ ਇੰਨੀ ਤਨਖਾਹ ਸੀ। ਮੈਨੂੰ ਪਹਿਲੀ ਤਨਖਾਹ ਮਿਲੀ 270 ਰੁਪਏ।
ਅੱਛਾ।
1970 'ਚ 270 ਰੁਪਏ।
ਹੂੰ
ਤੋਂ ਫਾਦਰ ਸਾਹਿਬ ਤਾਂ ਫੁੱਲੇ ਨਹੀਂ ਸੀ ਸਮਾਂਦੇ ਕਿ ਦੋ, ਕਿਉਂਕਿ 3-4 ਰੁਪਏ ਦਿਹਾੜੀ ਹੁੰਦੀ ਸੀ, 2 ਰੁਪਏ ਦਿਹਾੜੀ ਹੁੰਦੀ ਸੀ ਉਸ ਟਾਈਮ 'ਤੇ।
ਹੂੰ ਹੂੰ
ਉਸ ਟਾਈਮ 'ਤੇ ਬੜੀ ਗਰੀਬੀ ਸੀ, ਪੈਸੇ ਦੀ ਵੀ ਬੜੀ ਕੀਮਤ ਸੀਗੀ।
ਹੂੰ
270 ਦੇ ਨਾਲ ਤਾਂ ਬੜਾ ਮਤਲਬ ਸਾਰਾ ਪਰਿਵਾਰ ਜਿਹੜਾ ਬੜੇ ਆਰਾਮ ਨਾਲ ਪਾਲਿਆ ਜਾਂਦਾ ਸੀਗਾ।
ਹੂੰ
ਤੋ ਇਹ ਸਾਡੀ ਮੇਰੀ ਲਾਈਫ ਜਿਹੜੀ ਹੈ ਸਟੋਰੀ ਹੈ।
ਜੀ ਜੀ। ਸੋ ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਆਪਣੀ ਜ਼ਿੰਦਗੀ ਦੀ ਕਹਾਣੀ ਸਾਡੀ ਆਡੀਅੰਸ ਦੇ ਨਾਲ ਸਾਂਝੀ ਕੀਤੀ।
Thank you ਜੀ, ਮਿਹਰਬਾਨੀ।
ਜੀ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਇਹਨਾਂ ਦੀ ਕਹਾਣੀ ਬਹੁਤ ਵਧੀਆ ਲੱਗੀ ਹੋਵੇਗੀ। ਸੋ ਜ਼ਰੂਰ ਆਪਣੀ ਫੀਡਬੈਕ ਤੁਸੀਂ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ।